ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਅੱਜ ਆਈ ਸਾਡੀ ਨੈਰੂ ਦਾ ਹੈਪੀ ਬਰਥਡੇ। ਹੈਪੀ ਬਰਥਡੇ ਪੁੱਤ। ਹੁਣੀ ਉੱਠੀ ਐ, ਸੁੱਤੀ ਪਈ ਹੈ ਜੇ, ਨਹਾਉ ਧੋ ਕੇ ਸਕੂਲ ਜਾਣਾ ਹੈ। ਅੱਜ ਇਹਦਾ ਬਈ ਬਰਥਡੇ ਹੈ। ਦੇਖਦੇ ਹੁਣ ਨਹਾ ਕੇ ਉਠਾਈ ਹੈ ਇਹ, ਨਹਾਉ ਧੋਊਗੀ, ਫਿਰ ਇਹਨਾਂ ਕਰਾਂਗੇ ਗੱਲਾਂ ਬਾਤਾਂ, ਫਿਰ ਮਿਲਾਂਗੇ ਦੁਬਾਰੇ। ਲਓ ਜੀ, ਸਾਡੀ ਬਰਥਡੇ ਗਰਲ ਬਈ ਤਿਆਰ ਹੋ ਚੁੱਕੀ ਹੈ। ਬਾਕੀ ਡਰੈਸ ਪਾ ਕੇ ਜਾਣਗੇ ਸਾਰੇ, ਇਹ ਇਕੱਲੇ ਨਵੇਂ ਕੱਪੜੇ ਪਾ ਕੇ ਜਾਊਗੀ। ਦੇਖ ਲਓ, ਇਹਨਾਂ ਨੂੰ ਛੂਟ ਹੁੰਦੀ ਆ ਵੀ ਨਵੇਂ ਕੱਪੜੇ ਪਾ ਸਕਦੇ ਆ ਜਿਹਦੇ ਬਰਥਡੇ ਆ ਇਹਨਾਂ ਦਾ। ਬਾਕੀ ਲਵਿਸ਼ ਤੇ ਸੀਆ ਨੇ ਵਰਦੀ ਪਾਈ ਹੋਈ ਆ, ਇਹਨੇ ਕੱਲੀ ਨੇ ਦੇਖੋ ਨਵਾਂ ਸੂਟ ਪਾ ਰੱਖਿਆ। ਨਵਾਂ ਸੂਟ ਕਾਹਤੋਂ ਪਾਇਆ ਇਹਦਾ? ਦੱਸੋ ਕਾਹਤੋਂ ਪਾਇਆ? ਸਿੱਧਾ ਕਰੋ। ਇਹਦਾ ਭਈ ਅੱਜ ਜਨਮ ਦਿਨ ਨਾਇਰਾ ਦਾ, ਤਿਆਰ ਹੋ ਕੇ ਸਕੂਲ ਚੱਲੀ ਆ, ਟੌਫੀਆਂ ਲੈ ਗਈ ਸਕੂਲ 'ਚ, ਇਹ ਆਪਦੀਆਂ ਸਹੇਲੀਆਂ ਨੂੰ ਵੰਡੂਗੀ, ਹੈ ਨਾ? ਦੇਂਗੀ ਸਾਰੇ ਬੱਚਿਆਂ ਨੂੰ, ਮੈਡਮਾਂ ਨੂੰ ਵੀ ਦੇਂਗੀ? ਅੱਛਾ ਲੈ ਭਾਈ, ਹੁਣ ਜਾਣਗੇ ਸਕੂਲ, ਮੈਂ ਜਾਣਾ।
ਵੈਂਚੀ ਨੇ ਚੋਰ ਮਾਰਦੀ।
ਹਾਂ, ਜਾਂਦੇ ਹੋਏ ਨਹੀਂ ਜਾਗਾ, ਸਕੂਲ 'ਚ ਵੰਡਣੀਆਂ ਜਾ ਕੇ। ਓਕੇ। ਲੈ ਭਾਈ, ਹੁਣ ਮੈਂ ਵੀ ਚੱਲਿਆ ਦੁਕਾਨ ਤੇ, ਜਾਣਗੇ ਸਕੂਲ 'ਚ।
ਵੀ ਜਾਂਦੇ ਹੋਏ
ਹਾਂ, ਵੈਨ 'ਚ, ਵੈਨ 'ਚ ਆਉਂਦੇ ਹੋਏ, ਠੀਕ ਹੈ।
ਜੇ ਵਧੀਆ ਫੇਰ ਗਈ ਵੈਨ।
ਲਓ ਜੀ, ਆਪਣੀ ਨਾਇਰਾ ਦਾ ਤੁਹਾਨੂੰ ਪਤਾ ਅੱਜ ਬਰਥਡੇ ਆ, ਕੇਕ ਆ ਚੁੱਕਿਆ ਨਾਇਰਾ ਦਾ, ਕੱਟਾਂਗੇ ਅੱਜ ਸ਼ਾਮ ਨੂੰ। ਹਜੇ ਮੈਂ ਦੁਕਾਨ 'ਤੇ ਆ, ਕੇਕ ਆ ਚੁੱਕਿਆ, ਤੁਹਾਨੂੰ ਕੇਕ ਘਰੇ ਜਾ ਕੇ ਦਿਖਾਵਾਂਗੇ, ਹੁਣ ਨਹੀਂ ਦਿਖਾਉਂਦੇ। ਐਂ ਸਮਝ ਲਓ ਵੀ ਹਜੇ ਰੱਖੋ, ਥੋੜ੍ਹਾ ਜਿਹਾ ਸਸਪੈਂਸ ਬਣਾ ਕੇ ਰੱਖਾਂਗੇ ਆਪਾਂ। ਇਹ ਕੇਕ ਹੈ ਜੀ, ਬੱਚੇ ਆਉਣਗੇ ਹੋਰ ਵੀ ਉਹਦੇ, ਸਾਡੇ ਆਂਢੀ ਗੁਆਂਢੀ ਬੱਚੇ ਸਾਰੇ ਫਰੈਂਡ ਆ ਉਹਨਾਂ ਦੇ, ਨਾਇਰਾ ਹੋਰਾਂ ਦੇ, ਤੇ ਉਦੋਂ ਕੇਕ ਕੱਟਾਂਗੇ, ਸਾਰਿਆਂ ਨੂੰ ਖਵਾਵਾਂਗੇ ਤੇ ਤੁਹਾਨੂੰ ਉਹਦੀ ਕੇਕ ਦਿਖਾਵਾਂਗੇ ਵੀ ਕਿਹੋ ਜਿਹਾ ਘੈਂਟ ਗੱਲਬਾਤ ਆ। ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲਿਓ ਤੇ ਆਪਦੇ ਭਾਈ ਕਮੈਂਟ ਕਰਕੇ ਜ਼ਰੂਰ ਆਸ਼ੀਰਵਾਦ ਦਿਓ ਨਾਇਰਾ ਨੂੰ। ਤੇ ਹੁਣ ਆਪਾਂ ਬਸ ਥੋੜ੍ਹੇ ਚਿਰ ਨੂੰ ਘਰੇ ਚੱਲਣਾ, ਘਰੇ ਜਾ ਕੇ ਕੇਕ ਕੱਟਣਾ ਫਿਰ ਤੇ ਤੁਹਾਨੂੰ ਦਿਖਾਵਾਂਗੇ। ਲਓ ਭਾਈ, ਬਰਥਡੇ ਦੀ ਤਿਆਰੀ ਹੈ, ਸਾਰੇ ਫਰੈਂਡ ਆ ਚੁੱਕੇ ਨੇ ਸੀਆ ਨਾਇਰਾ ਹੋਰਾਂ ਦੇ, ਹੁਣ ਕੇਕ ਕੱਟਿਆ ਜਾਊਗਾ।
ਇੱਧਰ ਆ ਨਾ ਵੱਡੇ
ਇੱਕ ਦੋ ਕੁ ਬੰਦੇ ਹਜੇ ਰਹਿੰਦੇ ਨੇ ਸਾਡੇ, ਵੇਟ ਕਰ ਰਹੇ ਆ, ਜਦੋਂ ਆ ਗਏ ਫਿਰ ਕੇਕ ਕੱਟਾਂਗੇ। ਇਹ ਬਰਥਡੇ ਕਰ ਲਿਆ ਵੀ ਬਰਥਡੇ ਕਰ ਲਿਆ, ਇਹ ਫਰੈਂਡ ਨੇ ਇਹਨਾਂ ਦੇ ਭਾਈ ਸਾਰੇ।
ਘੁੰਮਦੀ ਫਿਰਦੀ। ਵੱਡੇ ਵਾਲਾ ਵੱਡੇ ਵਾਲਾ ਪਾਪਾ ਘੁੰਮਦੀ ਫਿਰਦੀ।
ਕੋਈ ਨਾ, ਹੁਣ ਇਹਦਾ ਕੇਕ ਕੱਟਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ, ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਆਹ ਭਾਈ ਨਾਇਰਾ ਦਾ ਕੇਕ ਪਿੰਕ ਕਲਰ ਦਾ। ਲੈ ਸਾਰੇ ਤਿਆਰ ਆ ਪਾਰਟੀ, ਕੇਕ ਕੱਟਿਆ ਜਾਊਗਾ। ਸਾਰੇ ਪਹੁੰਚ ਚੁੱਕੇ ਨੇ ਤਕਰੀਬਨ, ਬਸ ਹੁਣ
ਹੈਲੋ, ਇੱਧਰ ਦੇਖ ਲਓ।
ਹੁਣ ਕੇਕ ਕੱਟਾਂਗੇ।
ਯੋ ਯੋ।
ਹਰੀ ਸਿੰਘ।
ये देखो, अच्छे से देखो, केक पिंक कलर का है, इधर नायरा लिखा हुआ है।
ਦੇਖੋ ਤੇ ਬੈਠ, ਸਿੱਧੇ ਬੈਠੋ, ਮੈਂ ਫੋਟੋ ਖਿਚਾਉਣ ਇੱਕ।
इधर बाहर कटी हुई।
ਇੱਧਰ ਦੇਖੋ ਓਏ,
ਤੁਸੀਂ ਹੋ ਜਾਂਦੇ ਮਗਰ ਵਿੱਚ ਫੋਟੋ ਚਲਾ ਲੈਂਦੇ।
ਬੈਠਣਾ, ਬਹਿ ਜਾਓ। ਲਓ ਭਾਈ, ਮੋਮਬੱਤੀਆਂ ਚਲਾਤੀਆਂ, ਹੁਣ ਹੁਣ ਕਟਾਂਗੇ ਕੇਕ, ਤਿਆਰੀ ਆ।
ਲੱਗ ਨਹੀਂ ਰਹੀ ਨਾ।
ਹੂੰ।
ਇਹ ਨਿਕਲਦਾ ਹੈ, ਹੁੰਦੇ ਨਹੀਂ।
ਹੂੰ
ਬੱਚੇ ਪੜ੍ਹਨੇ ਉਸ ਤੋਂ ਬਾਅਦ।
ਲਓ ਜੀ, ਮਾਰੋ ਫੂਕ।
Happy
ਤੂੰ ਮਾਰ।
happy birthday.
ਫੂਕ ਮਾਰ ਪੁੱਤ।
ਕੱਟੋ,
ਕੱਟ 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 ਹਾਂ ਨਾ ਭੂਲ ਹੁਣ ਇੱਧਰ ਕੱਟ ਦੇ ਦੂਸਰੀ ਸਾਈਡ।
ਕੱਟ ਦੇ, ਕੱਟ ਦੇ। ਬਾ ਹੈਪੀ ਬਰਥਡੇ ਕਹੋ ਭਾਈ।
ਹੈਪੀ
ਹੂੰ ਖਵਾਓ ਬਈ, ਖਵਾ ਲੈ ਵੀ,
ਮੈਂ ਵੀ ਖਵਾ ਪਹਿਲਾਂ।
ਖਵਾ ਦੇ ਪੁੱਤ।
ਧਿਆਨ ਨਾਲ, ਧਿਆਨ ਨਾਲ।
ਹੌਲੀ ਹੌਲੀ ਆਹ ਕੱਢੋ ਬਾਰੇ।
ਹੌਲੀ ਧਿਆਨ ਨਾਲ ਪੁੱਤ, ਮੂੰਹ 'ਚ ਨਾ ਵੱਜੇ ਤੇਰੇ।
ਬਸ ਲਵੇ ਚ ਬਾਹਰ ਕੱਢ ਦੇ ਹੁਣ ਦੋਨੇ ਜਣੇ ਲਵੇ ਹੋ ਜਾ।
ਹੁਣ ਚੱਕੋ ਇੱਧਰ ਬਾ, ਬਾਹਰੇ ਕੱਢ ਲੈ, ਥੱਲੇ ਕਰ ਲੈਣ ਕੋਈ ਨਾ, ਥੱਲੇ ਨੀਚੇ ਕਰ ਲੈ ਜਮਾ ਲਵੇ ਹੋ ਤੂੰ ਫੋਟੋ ਖਿਚਾਓ ਇੱਧਰ।
ਛੱਡ ਦੇ ਨੂੰ ਨੀਚੇ ਕਰ ਲਾ। ਲਵੇ ਹੋ ਜਾ, ਲਵੇ ਜਮਾ। ਇੱਧਰ ਨਾਇਰਾ ਮੇਰੇ ਕਨੀ ਦੋਨੇ ਸਮਾਈਲ। ਬੜੀ ਚਿੱਟੀ ਜਿਹੀ ਆ ਗਈ ਨਾ। ਹਾਂ, ਹੁਣ ਦੇਖ। ਲਵੇ ਤੇਰਾ ਮੂੰਹ ਤਾਂ ਬਾਅਦ ਚ ਕਰ ਦੂੰ।
ਹੋ ਸੀਆ, ਖਵਾ ਪੁੱਤ।
ਇੱਕ ਤਾਂ ਹੋ ਗਈ ਸਾਰਿਆਂ ਨੂੰ ਖਾਣੀ ਆ।
ਦੇਖ ਕੇ ਮੂੰਹ ਚ ਨਾ ਮਾਰੀ ਉਹਦੇ, ਹੌਲੀ ਧਿਆਨ ਨਾਲ ਕਰ, ਬਾਹਰੇ ਕੱਢ ਲਓ
ਇਹ ਆਪਣੇ ਸੌ ਰੁਪਏ ਲੈ ਕੇ ਜਾਵਾਂਗਾ ਵੀ ਆ ਜਾ, ਮਾੜਾ ਮੋਟਾ ਕਰਾ ਲਾ ਫੋਟੋ।
ਬਸ।
ਹਾਂ ਹਾਂ, ਹੋਰ।
ਇੱਧਰ ਕਰ ਲਾ ਓਏ।
ਵਾ ਲਾ ਲਾ ਪੁੱਤ, ਕੋਈ ਨਾ, ਲਾ ਲੈ, ਲਾ ਲੈ ਲਾ ਤੋਰਾ ਮੂੰਹ ਤੇ ਲਾ ਲੈਣੇ, ਕੋਈ ਨਾ ਭੈਣ ਵੇ ਕੀ।
ਖਾ ਨਾ, ਕੋਈ ਨਾ ਨਹਿਰ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਓਏ ਲਗਵਾਉਂਦੀ ਨਹੀਂ ਸਾਡੇ ਵੱਡੇ ਤੇ ਅਸੀਂ ਆਪਦਾ ਮੂੰਹ ਲਪੇਟਦੇ ਆ, ਆਪ ਲਪੇਟਦੀ ਨਹੀਂ।
ਬਸ ਚੱਲ ਚੱਲ ਜੀ, ਬਹੁਤ ਹੈ।
ਬਸ ਚੱਲ, ਬਸ ਕੋਈ ਨਾ ਨਹਿਰ। ਹੁਣ ਦੋਨੇ ਨਹੀਂ ਲਵੇ ਹੋ।
ਕੰਟ ਕੇ ਰੱਖਦਾ
ਆਰੀ ਖੁਸ਼ੀ ਤੈਨੂੰ।
ਆ ਦੂਰ।
ਧਿਆਨ ਨਾਲ ਪੁੱਤ, ਚੰਗਾ, ਮੂੰਹ 'ਚ ਨਾ ਵੱਜੇ। ਹਾਂ ਨਾ।
ਚੱਲ ਜੀ, ਦੇਖੋ ਇੱਧਰ ਝਾਕ ਲਓ।
ਚੂੰ
ਯਾ ਥੱਲੇ ਆ ਜਾ ਪੁੱਤ।
ਧਿਆਨ ਨਾਲ ਸੀ ਇਹ ਤੂੰ। ਹਾਂ ਨੂਰ, ਲਵੇ ਜਿਹਨੂੰ ਹੋ ਇੱਧਰ ਨੂੰ ਕਰਕੇ।
ਮੇਰਾ ਦੇ ਹੋ ਜਾ।
ਹਾਂ ਐ।
ਮੰਮੀ ਪਾਪਾ ਤੇ ਕੀੜੀਆਂ ਆ ਰਹੀਆਂ ਨੇ।
ਕੋਈ ਥੱਲੇ ਆ।
ਕੋਈ ਨਹੀਂ ਐ। ਹਾਂ ਰਣਵੀਰ, ਰਣਵੀਰ ਬਾਅਦ ਚ ਕਰੀ ਨੂੰ ਅੰਬਰ ਤਰ੍ਹਾਂ ਹੋ ਤੂੰ ਟਿੱਕੇ ਹਲੇ ਆਇਆ, ਹਲੇ ਆਇਆ ਟਿੱਕੇ। ਇਹ
ਸੀਆ ਨਾਇਰਾ ਇੱਧਰ ਦੇਖ।
ਨਹਿਰਾ ਹੁਣ ਵਿੰਗੀ ਪਾ ਦਿੰਦੀ ਉਹਦੀ ਹੁਣ ਨਹਿਰਾ।
ਚੱਲ ਹੁਣ ਤੁਸੀਂ ਆ ਥੱਲੇ।
ਆ ਜਾਓ ਪੁੱਤ, ਧਰ ਦੋ ਚਮਚਾ।
ਤੁਸੀਂ ਤੈਨੂੰ।
ਇੱਧਰ ਬੈਠੋ ਕੋਈ ਜ਼ਿਆਦਾ।
ਤੁਸੀਂ ਉਹ ਥੱਲੇ ਆ ਜਾ ਪੁੱਤ।
ਹੁਣ ਨਹਿਰਾ ਤੂੰ ਇੰਨਾ ਕਿ ਨਹੀਂ ਧਿਆਨ ਰੱਖਿਆ, ਤੂੰ ਫੋਟੋ ਕਿੰਨੀ ਧਿਆਨ ਰੱਖਿਆ ਕਰ। ਉਹਨਾਂ
ਆ ਮੁਝੇ ਹੱਥ ਨਾਲ ਲਾਈ ਆ ਮੂੰਹ ਤੇ, ਨੀਚੇ ਰੱਖਾ ਤਾ।
ਖਵਾ ਦੋ ਪਹਿਲੇ, ਖਵਾ ਦੋ ਪੁੱਤ।
ਵੱਡੇ ਵਾਲੇ ਉਹਦੇ ਸਾਹਮਣੇ।
ਮੇਰਾ ਬਾਜੂ ਤੇਰਾ ਕਰ ਦੂੰ ਮੈਂ।
ਤੂੰ ਵੀ ਪਾ ਦੇ ਪੁੱਤ। ਇਹਦੇ ਬੋਚ ਕੇ ਮੂੰਹ 'ਚ ਆਂਚਰ ਬਹੁਤ ਚਾਕੂ ਨਾ ਵੱਜੇ ਧਿਆਨ ਨਾਲ।
ਸਾਰਾ ਉਹਦਾ ਸਾਫ਼ ਕਰ ਲਿਆ।
ਕੋਈ ਨਾ, ਫੇਰ ਕੀ
ਕੱਢ ਲੈ।
ਚੱਲ ਜੀ।
ਹੁਣ ਲਵੇ ਜੇ ਹੋ ਜਾਓ ਤੂੰ, ਸਮਾਨ ਤੇ ਸੈੱਟ ਹੋ ਜਾ। ਇੱਧਰ ਹੈ, ਹਾਂ। ਕੋਈ ਨਾ ਕੋਈ ਨਾ ਮੂੰਹ ਵਿੰਗਾ ਕਰ ਹੀ ਲੈਂਦਾ ਹੈ। ਵੱਡੇ ਹੋ, ਪਹਿਲੇ ਫੋਟੋ ਕਰਾਓ, ਬਾਅਦ ਚ ਖਾਇਓ। ਇੱਧਰ ਦੇਖੋ, ਉਹ ਦੇਖੀ ਪਿਛਲੇ ਨਾ ਆਏ ਆ, ਉਹ ਕਹਿੰਦੇ ਆਪਣੀ ਫੋਟੋ ਆ ਜੂਗੀ ਵਿੱਚ।
ਚਲੋ ਖਵਾਓ ਪੁੱਤ।
ਸੋਹਣੀ ਆਈ, ਬਸ ਖਾ ਲਓ ਹੁਣ।
ਨਹਿਰੂ ਹੱਥ ਨਾਲ ਲਾਏਗਾ ਮੂੰਹ ਤੇ ਪੁੱਤ।
ਜੋ ਆਪਣੇ ਪੁੱਛ ਲਿਆ ਆਊਗਾ ਕਿ ਨਾ ਮਤਾ ਲਾ ਦਾ ਮਤਾ ਲਾ
ਲੈ ਖਵਾ ਦੋ ਕੇਕ ਜੇ ਖਵਾਉਂਗੇ ਨਾ ਖਵਾਉਂਗੇ। ਇੱਧਰ ਹੋ ਜਾ ਇਹ ਵੀ ਇੱਧਰ ਇੱਧਰ ਖੁਸ਼ੀ ਪੁੱਤ।
ਉਹ ਪ੍ਰੈਸ ਕਰਕੇ ਥੱਲੇ ਪਈ ਆ।
ਤੂੰ ਵੀ ਉੱਧਰ ਹੋ।
ਚਲ ਕੋਈ ਨਾ ਪਾਇਆ।
ਉਹ ਦੇਖੋ, ਉਹ ਗੁੱਛੀ ਪਈ।
ਹਾਂ ਬਈ।
ਮੰਮੀ ਫੋਟੋ ਖਿੱਚ ਦੋ।
ਸਿਰ ਤੇ ਹੱਥ ਧਰ ਲਓ ਇਹਦੇ। ਲਵੇ ਜੇ ਤੁਸੀਂ ਥੋੜਾ ਜਿਹਾ ਲਵੇ ਨੂੰ ਹੋ, ਫੋਟੋ ਨਹੀਂ ਆਉਂਦੀ ਫਿਰ।
ਮੈਂ ਕਰਦਾ ਇਹਨੂੰ ਗੱਲ ਕਰ।
ਪਿੱਛੇ ਨੂੰ ਹੋ ਜਾਓ, ਉੱਪਰ ਨਾ ਡਿੱਗ ਜਿਓ ਕਿਤੇ ਕਿਤੇ। ਬਸ ਬਸ, ਦੋ ਮਿੰਟ ਦਾ ਹੀ ਕੰਮ ਹੈ।
ਇੱਧਰ ਦੇਖੋ।
ਉਹਦੇ ਝਾਕ ਰਿਹਾ ਵੀ ਨਹੀਂ।
ਕਿਹੜੀ ਆ?
ਮੂਹਰੇ ਵਿੱਚ ਨਾ ਸੀ।
ਮਨੀ ਭਾਬੀ ਦਾ।
ਪਿੱਛੇ ਤਾਂ ਕੋਈ ਨਹੀਂ।
ਨਹੀਂ ਪੁੱਤ, ਜਦ ਮਾੜਾ ਉੱਚਾ ਹੋ ਜਾ, ਪੈਰਾਂ ਭਰ ਬਹਿ ਜਾ, ਗੋਡੇ ਥੱਲੇ ਗੋਡੇ ਲਾ ਕੇ ਨਾ।
ਗੋਡੇ ਥੱਲੇ ਲਾ।
ਕਾਹਨੂੰ ਮੋਦਾ ਐਂ
ਉਹ ਵਿੱਚ ਆ ਰਹੇ, ਵਿੱਚ ਆ ਰਹੇ।
ਕੁਛ ਨਹੀਂ ਹੁੰਦਾ, ਗੋਡੇ ਲਾ ਥੱਲੇ।
ਘੱਟ ਆਉਂਦਾ ਐਂ ਹੋ ਜਾ, ਐਂ ਵੈਰੀ ਗੁੱਡ।
ਇੱਥੇ ਅੱਗੇ ਫੜ ਜਾ ਇੱਕ ਮਿੰਟ। ਚੱਲ ਪੁੱਤ ਫੜ।
ਕੋਈ ਨਾ, ਬਾਅਦ ਚ ਖਾ ਲਾਂਗੇ ਕੇਕ ਲਾ
ਮੈਂ ਫਿਰ ਤੋਂ ਖਾਉਂ।
ਬਟਰਫਲਾਈ।
ਕੋਈ ਨਾ। ਪਿੱਛੇ ਰਹਿ ਪੁੱਤ ਮਾੜਾ।
ਤੇ ਪਹਿਲਾਂ ਤੂੰ ਮੇਰੇ ਹੱਥ ਨੂੰ ਕਰ ਲੈ, ਮੈਂ ਬਾਅਦ ਚ ਖਵਾ
ਕੋਈ ਨਾ, ਖਾ ਲਾ ਖਾ ਲਾ।
ਉਈ।
ਫਲਾਵਰ ਵਾਲਾ।
ਲਾਈਟ ਤਾਂ ਲਾਈ ਨਹੀਂ।
ਲਵੇ ਥੋੜਾ ਜਿਹਾ ਬਸ।
ਲੈ ਪੁੱਤ, ਕੋਈ ਨਾ, ਆ ਲੈ।
ਹਨੇਰਾ ਪੈ ਗਿਆ।
ਬਟਰਫਲਾਈ ਤਾਂ ਕਾਲਰ ਦੀ ਆ।
ਬਟਰਫਲਾਈ।
ਫੋਟੋ ਖਿੱਚ ਦੇ। ਲਓ ਜੀ, ਹੁਣ ਬੱਚਿਆਂ ਨੂੰ ਭਾਈ ਪਾਵਾਂ ਕੇਕ ਸਾਰਿਆਂ ਨੂੰ। ਸਾਰੇ ਵੇਟ ਕਰ ਰਹੇ ਆ। ਲਓ ਜੀ, ਸਾਰੇ ਵੇਟ ਕਰ ਰਹੇ ਆ ਕੇਕ ਖਾਣ ਦੀ। ਕੇਕ ਹੁਣ ਇੱਧਰ ਲੱਗ ਰਿਹਾ ਤਿਆਰੀ ਕਰਨ। ਕੇਕ ਪਾਇਆ ਜਾ ਰਿਹਾ ਸਾਰਿਆਂ ਨੂੰ। ਲਓ ਜੀ, ਬੱਚੇ ਖਾ ਰਹੇ ਕੇਕ। ਇਹ ਫਿਰ ਨਾਇਰਾ ਸਾਡੀ ਕੇਕ ਖਾਂਦੀ। ਜਸ ਲੈ ਲੈ ਤੂੰ ਵੀ ਖਾ ਲਓ, ਖਾ ਲਓ, ਸ਼ਾਬਾਸ਼।
ये क्या खाई जा रहा है अभी?
ਇਹਨੇ ਵੱਡੇ ਨੂੰ ਦੇ ਦੇ ਕਿਸੇ ਨੂੰ।
ਲਓ ਜੀ, ਸਾਰੇ ਖਾ ਲਏ। ਤੂੰ ਖਾ ਪੁੱਤ, ਕੋਈ ਨਾ, ਮੈਂ ਬਾਅਦ ਚ ਖਾਊਂ। ਖਾ ਲੈ, ਤੂੰ ਖਾ ਲੈ, ਖਾ ਲੈ ਪੁੱਤ। ਲੈ ਭਾਈ, ਲੈ ਬੱਚੇ, ਟੌਫੀਆਂ ਵੰਡਦਾ ਹੋਇਆ। ਟੌਫੀਆਂ ਰਹਿ ਗਈਆਂ ਸੀ ਇਹਨਾਂ ਦੀਆਂ, ਟੌਫੀਆਂ ਦਿੱਤੀਆਂ ਜਾ ਰਹੀਆਂ ਨੇ ਸਾਰਿਆਂ ਨੂੰ।
ਅੱਧੀ ਬਾਕੀ।
ਕੋਈ ਨੀ,
ਹੋਰ ਕੀ?
ਕੋਈ ਬਾਅਦ ਚ ਲੈ, ਇੱਕ ਹੋਰ ਦੇ ਦੇ ਇਹਨੂੰ ਪੁੱਤ। ਲੈ ਵੀ। ਲੈ ਭਾਈ, ਨਾਇਰਾ ਵੀ ਟੌਫੀਆਂ ਲੈਂਦੀ ਹੋਈ। ਬਾਹਲੀ ਬਾਹਲੀ ਕੈਂਡੀ ਨਾ ਖਾਇਆ ਕਰੋ। ਲਓ ਜੀ, ਆਪਣੀ ਵਾਰੀ ਵੀ ਆਈ ਕੇਕ ਖਾਣ ਦੀ। ਹੁਣ ਮੈਂ ਖਾਊਂਗਾ ਕੇਕ। ਆਪਾਂ ਖਾ ਲਈਏ ਪਹਿਲਾਂ, ਵੀਡੀਓ ਬਣਾਉਣ ਚੱਕਰ 'ਚ ਖਾਧਾ ਨਹੀਂ ਗਿਆ। ਉਹ ਤਾਂ ਲਾਸਟ ਵਾਰੀ ਮੇਰੀ ਹੈ, ਹੁਣ ਮੈਂ ਖਾ ਰਿਹਾ। ਲਓ ਜੀ, ਅੱਜ ਅਸੀਂ ਨਾਇਰਾ ਦਾ ਬਰਥਡੇ, ਆਪਾਂ ਕੇਕ ਕੱਟ ਕੇ ਬਰਥਡੇ ਸੈਲੀਬ੍ਰੇਟ ਕੀਤਾ। ਦੇਖੋ, ਬੱਚੇ ਖਾਣ ਲੱਗ ਰਹੇ ਨਾਲ ਇਹਦੇ ਫਰੈਂਡ ਨਾਇਰਾ ਦੇ। ਤੇ ਵਲੌਗ ਆਪਣਾ ਕਿਵੇਂ ਲੱਗਿਆ ਦੱਸਿਓ ਕਮੈਂਟ ਕਰਕੇ, ਅਤੇ ਕਮੈਂਟ ਕਰਕੇ ਭਾਈ ਨਾਇਰਾ ਨੂੰ ਜਨਮ ਦਿਨ ਦੀਆਂ ਵਧਾਈਆਂ ਵੀ ਦਿਓ ਤੇ ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਾਂਗੇ ਅਗਲੇ ਵਲੌਗ। ਸ਼ੁਕਰੀਆ, thank you, ਧੰਨਵਾਦ ਜੀ।